ਤਰੀਕ ਅੱਜ ਹੈਗੀ ਹੈ ਜੀ ਅੱਠ ਸਤੰਬਰ ਵੀਹ ਸੌ ਪੱਚੀ, ਸਵੇਰ ਦੇ ਸਾਢੇ ਅੱਠ ਵਜੇ ਹੋਏ ਆ ਤੇ ਅਸੀਂ ਪਹੁੰਚ ਗਏ ਆ ਲੰਡਨ ਦੇ ਹੀਥਰੋ ਏਅਰਪੋਰਟ ਦੇ ਉੱਤੇ। ਇੱਥੋਂ ਅੱਜ ਸਾਡੀ ਫਲਾਈਟ ਹੈ ਜੀ ਮੈਲਬਰਨ ਦੇ ਲਈ। ਜਿਵੇਂ ਤੁਹਾਨੂੰ ਦੱਸਿਆ ਸੀ, ਆਪਣਾ ਟੂਰ ਸ਼ੁਰੂ ਹੋਣ ਜਾ ਰਿਹਾ ਹੈ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ, ਤੇ ਅੱਜ ਉਸ ਦਾ ਪਹਿਲਾ ਦਿਨ ਹੈ। ਆਪਣੇ ਸਫ਼ਰ ਦੀ ਜਿਹੜੀ ਸ਼ੁਰੂਆਤ ਆ ਉਹ ਹੋ ਚੁੱਕੀ ਹੈਗੀ। ਸਾਡੀ ਜ਼ਿੰਦਗੀ ਦੀ ਅੱਜ ਸਭ ਤੋਂ ਲੰਬੀ ਫਲਾਈਟ 'ਚ ਅਸੀਂ ਬੈਠਣ ਦੇ ਲਈ ਜਾ ਰਹੇ ਹਾਂ, ਕਿਉਂਕਿ ਦੂਰ ਹੀ ਇੰਨਾ ਜਾ ਰਹੇ ਹਾਂ। ਸੋ ਕਿਵੇਂ ਦਾ ਰਹਿੰਦਾ ਆਪਣਾ ਅੱਜ ਦਾ ਸਫ਼ਰ, ਸ਼ੁਰੂ ਕਰਦੇ ਹਾਂ ਇਸ ਏਅਰਪੋਰਟ ਤੋਂ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਜਿੱਥੇ ਅਸੀਂ ਇਹ ਪਹੁੰਚੇ ਨਾ, ਇਹ ਟਰਮੀਨਲ ਚਾਰ ਆ, ਤੇ ਜਿਹੜਾ ਹੀਥਰੋ ਏਅਰਪੋਰਟ ਆ ਬਹੁਤ ਜ਼ਿਆਦਾ ਵੱਡਾ ਤੇ ਇਹਦੇ ਚਾਰ ਪੰਜ ਟਰਮੀਨਲ ਆ। ਪਹਿਲਾਂ ਅਸੀਂ ਦੋ ਤੋਂ ਚੜ੍ਹੇ ਹਾਂ, ਤਿੰਨ ਤੋਂ ਚੜ੍ਹੇ ਹਾਂ, ਪੰਜ ਤੋਂ ਜਦੋਂ ਜਰਮਨੀ ਗਏ ਸੀ ਉਦੋਂ ਚੜ੍ਹੇ ਸੀ, ਤੇ ਅੱਜ ਚਾਰ ਨੰਬਰ ਟਰਮੀਨਲ ਤੋਂ ਪਹਿਲੀ ਵਾਰੀ ਅਸੀਂ ਐਂਟਰ ਹੋ ਰਹੇ ਹਾਂ ਤੇ ਨਾਲ ਤੁਹਾਨੂੰ ਅੰਦਰੋਂ ਟਰਮੀਨਲ ਦਿਖਾਉਂਦੇ ਹਾਂ ਕਿਹੋ ਜਿਹਾ। ਸੋ ਟਰਮੀਨਲ ਚਾਰ ਅੰਦਰਲੇ ਪਾਸਿਓਂ ਕੁਛ ਇਹੋ ਜਿਹਾ। ਖੁਸ਼ੀ, ਆਪਾਂ ਕਿਤੇ ਗਲਤ ਗੁਲਤ ਤਾਂ ਨਹੀਂ ਆ ਗਏ? ਮੈਨੂੰ ਲੱਗਦਾ ਭੀੜ ਹੈ ਹੀ ਨਹੀਂ। ਫਲਾਈਟ ਚੈੱਕ ਕਰ ਲਈਏ ਕਿ ਫਲਾਈਟ ਇੱਥੋਂ ਹੀ ਜਾਣੀ ਆ ਸਾਡੀ। ਹਾਂ, ਫਲਾਈਟ ਤਾਂ ਇੱਥੋਂ ਹੀ ਆ ਤੇ ਹੈ ਵੀ ਚਾਰ ਹੀ ਆ ਇਹ। ਆਹ ਦੇਖੋ, ਟਰਮੀਨਲ ਚਾਰ ਲਿਖਿਆ ਹੋਇਆ, ਪਰ ਲੋਕ ਮੈਨੂੰ ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲ ਰਹੇ। ਚਲੋ ਐਨੀ ਹਾਊ, ਅਸੀਂ
ਆ ਲੋ ਪੁੱਤਰ।
ਚੱਲੀਏ ਅੱਗੇ ਨੂੰ। ਏਅਰਲਾਈਨ ਦੇ ਕਾਊਂਟਰ ਤੇ ਪਹੁੰਚੀਏ। ਭੀੜ ਇੱਥੇ ਕੋਈ ਜ਼ਿਆਦਾ ਹੈ ਨਹੀਂ ਗੀ। ਮੈਨੂੰ ਲੱਗਦਾ ਟਰਮੀਨਲ ਚਾਰ ਤੋਂ ਫਲਾਈਟ ਸ਼ਾਇਦ ਘੱਟ ਜਾਂਦੀਆਂ ਹੁਣ। ਤੇ ਸਾਡੀ ਫਲਾਈਟ ਹੈਗੀ ਹੈ ਜੀ ਕਤਰ ਏਅਰਵੇਜ਼ ਦੀ। ਚੈੱਕ ਇਨ ਖੁੱਲਿਆ ਹੈ, ਚੈੱਕ ਇਨ ਕਰਾ ਲਈਏ। ਖਾਲੀ ਕਲਾਸ।
ਹੁਣ ਆਪਾਂ ਬੈਗੇਜ ਡ੍ਰੌਪ ਕਰ ਦਈਏ ਆਪਣੇ। ਵੈਸੇ ਸਾਨੂੰ ਤੀਹ ਤੀਹ ਕਿਲੋ ਬੈਗ ਅਲਾਊਡ ਸੀਗਾ, ਪਰ ਸਾਡਾ ਘੱਟ ਹੀ ਆ, ਇੰਨਾ ਹੈ ਨਹੀਂ।
ਨਹੀਂ, ਉਹ ਕੁਛ ਨਹੀਂ ਹੈਗਾ। ਹਾਂਜੀ
ਰਿਪਨ, ਤੇਈ ਤੇਈ ਕਿਲੋ ਹੀ ਆ ਨਾ ਆਪਣੇ ਕੋਲ ਹੁਣ?
ਹਾਂਜੀ, ਇਹ ਜਾਣ ਪਛਾਣ ਦੇ ਕਹਿੰਦੇ ਤੀਹ ਵੀ ਲੰਘਾ ਦਾਂਗੇ ਅਸੀਂ।
ਵੈਸੇ ਮੈਂ ਕਿਹਾ ਆਪਣਾ ਤੀਹ ਹੈ ਨਹੀਂ।
ਇਹ ਜਾਣ ਪਛਾਣ ਦੇ ਕਹਿੰਦੇ, ਤੇ ਕਤਰ ਵਾਲੇ ਵੀ ਜਾਣ ਪਛਾਣ ਦੇ ਕਹਿੰਦੇ ਤੀਹ ਲੰਘਾ ਦਿਆਂਗੇ।
ਬਗਾਨੇ ਮੁਲਕ 'ਚ ਪੰਜਾਬੀ ਉਹ ਪੰਜਾਬੀ ਦੇ ਕੰਮ ਆਉਂਦਾ।
ਨਹੀਂ, ਇਹ ਦੇਖ ਲਓ, ਪੰਜਾਬੀਆਂ ਦੀ ਆਪਣੀ ਇਸ ਹੱਦ ਤੱਕ ਟੌਰ ਹੈ, ਸਾਰੀਆਂ ਏਅਰਲਾਈਨ 'ਚ ਪੰਜਾਬੀ ਕੰਮ ਕਰਦੇ ਆ ਆਪਣੇ ਹੈ ਯਾ।
ਇਹ ਚੀਜ਼ ਦਾ ਬੰਦੇ ਨੂੰ ਬੜਾ ਮਾਣ ਹੁੰਦਾ ਨਾ, ਜਦੋਂ ਤੁਹਾਡੀ ਕਮਿਊਨਿਟੀ ਇੰਨੀ ਅੱਗੇ ਜਾਵੇ।
ਹਾਂਜੀ, ਸਹੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ।
ਹਾਂਜੀ।
ਇਹ ਰਣਜਨ ਦੀ ਬੱਗੀ ਤੇ ਵੀ ਸਟਿੱਕਰ ਹੋ ਗਿਆ ਜੀ। ਇਹ ਗੇਟ ਤੇ ਜਮ੍ਹਾਂ ਕਰਾਉਣੀ ਆ। ਤੇ ਕਾਗਜ਼ੀ ਕਾਰਵਾਈ ਪੂਰੀ ਹੋ ਗਈ, ਬੋਰਡਿੰਗ ਪਾਸ ਮਿਲ ਗਏ ਸਾਨੂੰ। ਇਹ ਕਹਿੰਦੇ ਤੁਸੀਂ ਆਪਣਾ ਮੈਮੋਰੇਬਲ ਮੇਰੇ ਲਈ ਕੁਝ ਵੀ ਲਿਖ ਕੇ ਜਾਓ, ਯਾਦਗਾਰੀ।
ਰਿਪਨ ਖੁਸ਼ੀ ਜਾਣਦੇ ਆ।
ਉਹ ਖੁਸ਼ੀ ਲਿਖ ਰਹੇ ਆ। Thank you ਤੁਹਾਡਾ ਬਹੁਤ ਬਹੁਤ।
ਅੱਜ ਤਰੀਕ ਕਿੰਨੀ ਸੀ?
ਇਹਨਾਂ ਨੇ ਸਾਨੂੰ ਸਪੈਸ਼ਲ ਬੈਸੀਨੇਟ ਵਾਲੀਆਂ ਸੀਟਾਂ ਦਿੱਤੀਆਂ ਸੀ, ਇਹਨਾਂ ਦਾ thank you ਕਰਦੇ ਹਾਂ।
ਅੱਠ ਸਤੰਬਰ ਹੈ।
ਅੱਠ ਸਤੰਬਰ, ਹਾਂਜੀ।
ਜ਼ੀਰੋ ਅੱਠ ਜ਼ੀਰੋ।
ਓ ਸੌਰੀ, ਨੌ, ਹਾਂਜੀ, ਨੌ ਸਤੰਬਰ।
Thank you so much.
ਤਿੰਨ ਦਿਲ ਵੀ ਬਣਾਉਂਗੀ ਮੈਂ ਨਾਲ।
ਲਓ ਮੈਨੂੰ ਦਿਖਾ ਦਿਓ। ਮੈਂ ਪੜ੍ਹਾ ਸਕਦਾ? ਪੜ੍ਹਾ ਦਾਂ? ਹਾਂਜੀ, thank you. ਇਸ ਤਰ੍ਹਾਂ ਹੀ ਹਮੇਸ਼ਾ ਹੱਸਦੇ ਰਹੋ ਤੇ ਹੋਰ ਤਰੱਕੀਆਂ ਕਰੋ। ਬਹੁਤ ਸਾਰਾ ਪਿਆਰ, Ripan Khushi, ਰਣਚੰਦ ਕੌਰ ਚਹਿਲ, ਅੱਠ ਨੌ ਪੱਚੀ।
ਉਹ ਪਹਿਲਾਂ ਅੱਠ ਅੱਠ ਪੜ੍ਹਨਾ ਸੀ।
ਸ਼ੁਕਰੀਆ ਜੀ ਤੁਹਾਡਾ ਜੀ, thank you.
Thank you so much. Luggage this is back of your boarding pass, ਠੀਕ ਹੈ?
ਠੀਕ ਹੈ।
ਔਰ ਨੈਕਸਟ ਵਾਲਾ ਤੁਸੀਂ ਹੁਣ।
ਬੋਰਡਿੰਗ ਪਾਸ ਆਪਾਂ ਨੂੰ ਮਿਲ ਗਏ ਜੀ ਤੇ ਸਾਡੀ ਫਲਾਈਟ ਹੈ ਜਿਹੜੀ ਇਹ ਹੈਗੀ ਹੈ ਜੀ ਕਤਰ ਏਅਰਲਾਈਨ। ਇਹਨੂੰ ਦੁਨੀਆ ਦੀਆਂ ਬੈਸਟ ਏਅਰਲਾਈਨ ਚੋਂ ਗਿਣਿਆ ਜਾਂਦਾ। ਜਿਵੇਂ ਐਮੀਰੇਟਸ ਫਸਟ ਟਾਈਮ ਟਰੈਵਲ ਕੀਤਾ ਸੀ ਨਾ ਰਣਜਨ ਦੇ ਨਾਲ, ਸੇਮ ਕਤਰ ਏਅਰਲਾਈਨ ਹੈਗੀ। ਇਹ ਅਸੀਂ ਇਸ ਕਰਕੇ ਲਈ ਹੈ ਕਿਉਂਕਿ ਫਲਾਈਟ ਲੰਬੀ ਬਹੁਤ ਜ਼ਿਆਦਾ ਸੀ, ਤੇਈ ਚੌਵੀ ਘੰਟੇ ਦੀ ਫਲਾਈਟ ਹੈ ਜੇ ਲੰਡਨ ਤੋਂ ਮੈਲਬਰਨ ਤੁਸੀਂ ਪਹੁੰਚਣਾ ਹੈਗਾ, ਤੇ ਸਾਨੂੰ ਐਸੇ ਥੋੜਾ ਕੰਫਰਟੇਬਲ ਰਹੇ। ਹੁਣ ਤੱਕ ਇਹਦੇ ਬਾਰੇ ਸੁਣਿਆ ਸੀਗਾ ਸਿਰਫ, ਤੇ ਆਪਣਾ ਐਕਸਪੀਰੀਅੰਸ ਅਸੀਂ ਮੈਲਬਰਨ ਜਾ ਕੇ ਸ਼ੇਅਰ ਕਰਾਂਗੇ ਕਿ ਜਿਹੜੀ ਕਤਰ ਏਅਰਵੇਜ਼ ਦੀ ਫਲਾਈਟ ਹੈ ਉਹ ਕਿਵੇਂ ਰਹਿੰਦੀ ਹੈਗੀ।
ਸੀਟਾਂ ਕੰਫਰਟੇਬਲ ਹੈਗੀਆਂ ਨੇ ਜਾਂ ਨਹੀਂ?
ਹਾਂਜੀ, ਤੇ ਜਿਹੜੀਆਂ ਲੰਬੀਆਂ ਫਲਾਈਟਸ ਆ ਉਹ ਵੈਸੇ ਚੰਗੀਆਂ ਏਅਰਲਾਈਨ ਦੀ ਮੈਨੂੰ ਲੱਗਦਾ ਲੈਣੀਆਂ ਚਾਹੀਦੀਆਂ, ਤੇ ਕਿਉਂਕਿ ਕਿਉਂਕਿ
ਨਹੀਂ ਤਾਂ ਗੋਡੇ ਨਹੀਂ ਸਿੱਧੇ ਹੁੰਦੇ ਬੰਦੇ ਦੇ।
ਸਹੀ ਗੱਲ ਹੈ। ਸੋ ਹੁਣ ਜੀ ਆਪਾਂ ਸਿਕਿਉਰਿਟੀ ਵਗੈਰਾ ਕਰਾਉਂਦੇ ਆ ਤੇ ਨਾਲ ਨਾਲ ਟਰਮੀਨਲ ਚਾਰ ਦਾ ਜਿਹੜਾ ਗੇੜਾ ਉਹ ਤੁਹਾਨੂੰ ਦਵਾਉਂਦੇ ਆ। ਟਰਮੀਨਲ ਚਾਰ ਹੈ ਨਾ ਜਿਹੜਾ, ਇੱਥੇ ਜਿਹੜੀਆਂ ਮੋਸਟਲੀ ਫਲਾਈਟਸ ਉਤਰਦੀਆਂ ਉਹ ਕਤਰ ਦੀਆਂ ਉਤਰਦੀਆਂ ਜ਼ਿਆਦਾ। ਐਮੀਰੇਟਸ ਤਿੰਨ ਤੇ ਆਉਂਦੀ ਹੈ, ਬ੍ਰਿਟਿਸ਼ ਏਅਰਵੇਜ਼ ਪੰਜ ਤੇ ਆਉਂਦੀ ਹੈ ਤੇ ਕਤਰ ਚਾਰ ਤੇ ਆਉਂਦੀ ਹੈ। ਅਲੱਗ-ਅਲੱਗ ਇਹਨਾਂ ਨੇ ਵੰਡੇ ਹੋਏ ਆ, ਤਾਂ ਹੀ ਕਰਕੇ ਅਸੀਂ ਪਹਿਲਾਂ ਕਦੇ ਕਤਰ ਚ ਲੰਡਨ ਤੋਂ ਚੜ੍ਹੇ ਨਹੀਂ, ਅੱਜ ਪਹਿਲੀ ਵਾਰੀ ਆਏ ਆ। ਏਅਰਪੋਰਟ ਥੋੜ੍ਹਾ ਜਿਹਾ ਦੇਖ ਲਈਏ ਕਿਵੇਂ ਦਾ, ਫਿਰ ਸਿਕਿਉਰਿਟੀ ਲਈ ਜਾਵਾਂਗੇ। ਵੈਸੇ ਤਾਂ ਇੱਥੇ ਆਲ ਡਿਪਾਰਚਰ ਗੇਟਸ ਇੱਥੇ ਹੈਗਾ, ਸਿਕਿਉਰਿਟੀ ਵਗੈਰਾ ਇੱਥੇ ਹੋ ਜੂਗੀ। ਟਰਮੀਨਲ ਪੰਜ ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਹੈ ਤੇ ਸਭ ਤੋਂ ਵੱਡਾ ਟਰਮੀਨਲ ਪੰਜ ਹੈ ਜਿੱਥੇ ਬ੍ਰਿਟਿਸ਼ ਏਅਰਵੇਜ਼ ਆਉਂਦੀ ਹੈ, ਤੇ ਆਹ ਤਾਂ ਬਹੁਤ ਨਿੱਕਾ ਹੈਗਾ, ਬਹੁਤ ਛੋਟਾ ਜਿਹਾ ਟਰਮੀਨਲ ਆ।
ਸਿਕਿਉਰਿਟੀ ਸਾਡੀ ਹੋ ਗਈ ਜੀ, ਤੇ ਜਿਹੜੀ ਤੁਹਾਨੂੰ ਦੱਸਣ ਵਾਲੀ ਗੱਲ ਸੀ ਉਹ ਇਹ ਸੀ ਵੀ ਜਿਹੜੀ ਐਵੇਂ ਦੀਆਂ ਮੈਟਲਸ ਵਾਲੀਆਂ ਬੋਟਲ ਹੁੰਦੀਆਂ ਨੇ ਨਾ, ਇਹਦੇ ਵਿੱਚ ਤੁਸੀਂ ਕੁਛ ਵੀ ਨਾ ਪਾ ਕੇ ਲੈ ਕੇ, ਅਸੀਂ ਗਰਮ ਪਾਣੀ ਪਾ ਕੇ ਲੈ ਕੇ ਆਏ ਸੀ ਕਿਉਂਕਿ ਰਣਜਨ ਛੇ ਮਹੀਨਿਆਂ ਦੀ ਹੋ ਗਈ। ਸਾਨੂੰ ਅਸੀਂ ਫੂਡ ਬਣਾ ਕੇ ਇਹਨੂੰ ਫਲਾਈਟ 'ਚ ਦੇ ਦਾਂਗੇ, ਪਰ ਇੱਥੇ ਮਤਲਬ ਇੰਨੀ ਸਿਕਿਉਰਿਟੀ ਟਾਈਟ ਆ, ਉਹ ਕਹਿੰਦੇ ਤੁਸੀਂ ਇਹ ਨਹੀਂ ਲੈ ਕੇ ਜਾ ਸਕਦੇ। ਤੇ ਮਤਲਬ
ਤੇ ਇਹਦੇ ਇਹਦੇ ਕਰਕੇ ਸਾਡੇ ਪੰਦਰਾਂ ਵੀਹ ਮਿੰਟ ਵੱਧ ਖਰਾਬ ਹੋਏ ਆ।
ਖਰਾਬ ਹੋਏ, ਮਤਲਬ ਉਹਨਾਂ ਨੇ ਚੈੱਕ ਕੀਤਾ ਬਾਰ-ਬਾਰ ਹਨਾ, ਚੈੱਕ ਕੀਤਾ ਇਹਨੂੰ। ਫਿਰ ਮਤਲਬ ਜਿਹੜੇ ਅਗਲੇ ਹੁਣ ਨਵੇਂ ਪੇਰੈਂਟਸ ਤੁਸੀਂ ਜਿਹੜੇ ਬਣਨ ਜਾ ਰਹੇ ਹੋ ਨਾ, ਤਾਂ ਤੁਹਾਡੇ ਲਈ ਇਹ ਸੁਜੈਸ਼ਨ ਆ ਵੀ ਤੁਸੀਂ ਉਹ ਖਾਲੀ ਲੈ ਆਓ।
ਮਤਲਬ ਜਿਹੜੀਆਂ ਗਰਮ ਪਾਣੀ ਵਾਲੀਆਂ ਬੋਤਲਾਂ ਹੁੰਦੀਆਂ ਉਹ 'ਚ ਕੁਝ ਵੀ ਨਾ ਪਾਓ, ਉਹਨੂੰ ਖਾਲੀ ਲੈ ਕੇ ਜਾਓ।
ਇੱਥੇ ਜਿਵੇਂ ਕੋਸਟਾ ਵਗੈਰਾ ਵਗੈਰਾ ਕੋਈ ਵੀ ਬਣੇ ਹੋਏ ਨੇ ਕੈਫੀ ਕੈਫੇ ਬਾਹਰ, ਉੱਥੋਂ ਤੁਸੀਂ ਗਰਮ ਪਾਣੀ ਲੈ ਸਕਦੇ ਹੋ ਆਪਣੇ ਬੱਚਿਆਂ ਲਈ।
ਹਾਂ, ਨਹੀਂ ਤੁਹਾਡੇ ਐ ਨਹੀਂ ਪਤਾ ਅੱਧਾ ਘੰਟਾ ਖਰਾਬ ਹੋ ਜੇ।
ਦਸ ਪੰਦਰਾਂ ਮਿੰਟ ਖਰਾਬ ਕਰ।
ਬਹੁਤ ਤਕੜੀ ਚੈਕਿੰਗ ਹੋਈ ਆ।
ਹਾਂਜੀ,
ਕਾਹਨੂੰ ਸੁੱਕੇ ਲੰਘਦੇ ਆ ਬੰਦੇ, ਇਹ ਡਿਊਟੀ ਫ੍ਰੀ ਚ ਵੜ ਗਏ ਆ ਕੇ।
ਮੈਂ ਆਪਣੇ ਲਈ ਕੁਛ ਨਹੀਂ ਲੈ ਰਹੀ, ਜਿਨ੍ਹਾਂ ਕੋਲੇ ਅਸਲ 'ਚ ਅਸੀਂ ਚੱਲੇ ਆ ਨਾ, ਰਿਪਨ ਦੇ ਫਰੈਂਡ ਨੇ, ਮੈਨੂੰ ਐਸੀ ਉਹਨਾਂ ਲਈ ਕੁਛ ਲੈ ਲਈਏ ਕਿਉਂਕਿ ਸਾਡੇ ਕੋਲੇ ਟਾਈਮ ਤਾਂ ਬਹੁਤ ਪਿਆ ਨਾ ਅੱਜ।
ਬਹਾਨਾ ਉਹਨਾਂ ਦਾ ਗਾ, ਲੈਣਾ ਤੁਸੀਂ ਆਪ ਹੀ ਆ ਨਾਲ।
ਨਹੀਂ ਨਹੀਂ ਨਹੀਂ,
ਅਸੀਂ ਮੈਲਬਰਨ ਚੱਲੇ ਆ ਜੀ, ਮੇਰੇ ਪੰਜਾਬੀ ਯੂਨੀਵਰਸਿਟੀ ਦੇ ਫਰੈਂਡਸ ਨੇ ਤੇ ਉਹਨਾਂ ਦੇ ਕੋਲ ਜਾਣਾਗਾ ਤੇ ਉਹਨਾਂ ਲਈ ਕੁਝ ਲੈ ਲਈਏ। ਮੈਂ ਕਿਹਾ ਛੇਤੀ ਦੇਖ ਕੇ ਚੱਕ ਲਿਆਇਓ, ਠੀਕ ਹੈ? ਪਹੁੰਚਦੇ ਆ ਫਿਰ ਆਪਣਾ। ਹਾਂਜੀ,
He just wants me to check.
ਖਾਣਾ ਪੀਣਾ ਤਾਂ ਕੁਝ ਦੇਖ ਲਓ, ਕਾਫੀ ਫੜ ਲੈਂਦੇ ਆ। ਮੈਨੂੰ ਲੱਗਦਾ ਇੱਥੇ ਹੀ ਆ ਗਿਆ ਸਾਹਮਣੇ। ਬੜਾ ਛੋਟਾ ਜਿਹਾ ਟਰਮੀਨਲ ਹੈ, ਜਿਵੇਂ ਤੁਹਾਨੂੰ ਦੱਸ ਰਹੇ ਸੀ ਨਾ ਪਹਿਲਾਂ ਅਸੀਂ, ਬਹੁਤ ਛੋਟਾ।
ਜੇ ਕਿਸੇ ਨੇ ਚੜ੍ਹਨਾ ਹੋਵੇ ਇੱਕ ਘੰਟਾ ਪਹਿਲਾਂ ਵੀ ਅਸੀਂ ਚੜ੍ਹ ਸਕਦੇ।
ਚਾਰ ਨੰਬਰ ਟਰਮੀਨਲ ਤੋਂ ਫਲਾਈਟ ਲਿਓ ਜੇ ਕਿਸੇ ਨੇ ਚੜ੍ਹਨਾ। ਆ ਦੇਖੋ, ਇੱਥੇ ਆ ਕੇ ਖਤਮ ਵੀ ਹੋ ਗਿਆ ਬਸ। ਗੇਟ ਵੜੋ, ਏਅਰਪੋਰਟ ਦੇ ਵਿੱਚ ਜਾਓ, ਉਹ ਸਿਕਿਉਰਿਟੀ ਕਰਾਓ, ਨਾਲ ਦੀ ਨਾਲ ਆ ਆਹ ਖੜੀਆਂ ਫਲਾਈਟਸ। ਟਾਈਮ ਹਜੇ ਪਿਆ ਘੰਟਾ। ਉਹ ਇਤਿਹਾਦ ਖੜੀ ਹੈ ਜੀ, ਇਤਿਹਾਦ ਏਅਰਵੇਜ਼ ਦੀ ਵੀ ਦੁਨੀਆ ਦੀ ਬੈਸਟ ਏਅਰਲਾਈਨ 'ਚ ਆਉਂਦੀ ਹੈ ਤੇ ਵੀ ਇੱਥੇ ਆਉਂਦੀ ਹੈਗੀ। ਇਹ ਅਸੀਂ ਪਹੁੰਚ ਗਏ ਹਾਂ ਸਾਡੇ ਗੇਟ ਦੇ ਬਿਲਕੁਲ ਕੋਲ, ਜਦੋਂ ਸਾਡੀ ਫਲਾਈਟ ਉੱਡਣੀ ਹੈ। ਅੱਜ ਮੌਸਮ ਸੋਹਣਾ, ਬਾਹਰੇ ਧੁੱਪ ਨਿਕਲੀ ਹੈ।
Thank you for waiting, ladies and gentlemen. We would now like to invite customers seated in zone one and zone two. That's seat row number starting from thirty-five to fifty-five. Seat row number thirty-five to fifty-five, please come forward for boarding from the left-hand side of gate number two. Thank you.
ਇਹ ਦੇਖੋ, ਅੱਜ ਦੀ ਡੇਟ ਦਿਖਾਦਾ ਤੁਹਾਨੂੰ, ਅੱਠ ਸਤੰਬਰ ਦੋ ਹਜ਼ਾਰ ਪੱਚੀ। ਇਹ ਬੋਰਡਿੰਗ ਪਾਸ ਨੇ ਕਤਰ ਦੇ। ਪਹਿਲੀ ਵਾਰੀ ਬਹਿਣਾ ਯਾਰ ਕਤਰ ਚ ਅੱਜ। ਇਹ ਵੀ ਆ ਐਮੀਰੇਟਸ ਦਾ ਲੱਗਿਆ ਪਿਆ ਪੁਰਾਣਾ। ਬਹੁਤ ਟਾਈਮ ਦਾ ਸੀਗਾ ਵੀ ਕਤਰ ਚ ਵੀ ਕਦੇ ਟਰੈਵਲ ਕਰੀਏ। ਅੱਜ ਦੇ ਦਿਨ ਹੋਣਾ ਸੀ ਇਹ ਲੰਬੀ ਫਲਾਈਟ 'ਚ। ਤੁਸੀਂ ਨਹੀਂ ਰੋਣਾ ਖੁਸ਼ੀ, ਸਮਝਾਓਗੇ ਤੁਸੀਂ ਨਹੀਂ ਰੋਣਾ ਜਿਵੇਂ ਬੱਚੇ ਰੋ ਰਹੇ ਆ। ਓਕੇ, ਸਿਆਣਾ ਬੱਚਾ ਬਣ ਕੇ ਫਲਾਈਟ 'ਚ ਜਾਣਾਗਾ।
ਓਕੇ ਰੰਜਨ, ਸਮਾਈਲ ਕਰਕੇ ਦਿਖਾਓ ਫਿਰ। ਹੈਲੋ ਮੰਮਾ ਜੀ।
ਆਸਟ੍ਰੇਲੀਆ ਚੱਲੇ ਹਾਂ ਅਸੀਂ ਸਿਆਣੇ ਬੱਚੇ ਬਣ ਕੇ। ਸਭ ਤੋਂ ਲੰਬੀ ਫਲਾਈਟ ਵੀ ਰਣਜਿੰਦ ਨਾਲ ਹੀ ਬਹਿਣਾ ਸੀਗਾ ਅਸੀਂ। ਅਜੇ ਤੱਕ ਅਸੀਂ ਆਪ ਬੈਠੇ ਨਹੀਂ, ਨਿਆਣੇ ਨੂੰ ਨਾਲ ਲੈ ਕੇ ਬੈਠੇ।
Ladies and gentlemen, Qatar is paging of Mister James Beaumont, Mister James Beaumont, Mister Stephen Card, Mister Stephen Card, please contact member of ground staff at gate number two.
Announcement ਹੋਈ ਜਾਂਦੀ ਹੈ। ਖੁਸ਼ੀ, ਜਿੰਨਾ ਟਾਈਮ ਆਪਣਾ ਵੀ ਨਾਂ ਨਹੀਂ ਬੋਲਦੇ ਜਾਂਦੇ ਨਹੀਂ। ਜਦੋਂ ਬੋਲੇ ਰਿਪਨਦੀਪ ਸਿੰਘ, ਰਣਜਿੰਦ ਕੌਰ ਚਹਿਲ ਹੈ, ਉਦੋਂ ਜਾਵਾਂਗੇ।
ਉਦੋਂ ਜਾਵਾਂ। ਉਹ ਦੇਖੋ ਰਣਜੀਤ, ਬੇਬੀ ਕੀ ਕਰ ਰਹੇ ਨੇ।
ਬੱਗੀ ਸਾਨੂੰ ਦੇਣੀ ਪੈਣੀ ਜੀ, ਇੱਥੇ ਅੰਦਰਲੇ ਪਾਸੇ ਆ ਗਏ ਅਸੀਂ ਤੇ ਜਹਾਜ਼ 'ਚ ਬੈਠਣ ਲੱਗੇ ਹਾਂ।
ਐਵੇਂ ਤਾਂ ਨਹੀਂ, ਦੇਖ ਲਓ ਕਤਰ ਏਅਰਵੇ ਨੂੰ ਬੈਸਟ ਏਅਰਲਾਈਨ ਕਹਿੰਦੇ। ਦੇਖ ਲਓ, ਪੈਕ ਕਰਕੇ ਜਮਾ ਫੇਰ ਭੇਜਣਗੇ ਵੀ ਸਕ੍ਰੈਚ ਨਾ ਪੈ ਜਾਣ। ਵੈਸੇ ਵੀ ਰਣਜਨ ਦੀ ਬੱਗੀ ਅਸੀਂ ਨਵੀਂ ਲੈ ਕੇ ਆਏ ਆ ਆਸਟ੍ਰੇਲੀਆ ਟੂਰ ਲਈ, ਦੇਖੋ ਪੂਰੀ ਪੈਕ ਕੀਤੀ ਹੈ।
ਯਾਰ, ਪਹਿਲੀ ਵਾਰੀ ਦੇਖਿਆ ਕੋਈ ਏਅਰਲਾਈਨ ਪੈਕ ਕਰ ਰਹੀ ਹੈ।
ਨਹੀਂ, ਐਂ ਲੈ ਜਾਂਦੇ ਹੁੰਦੇ ਨੇ ਨਾ ਰਿਪਨ।
ਹਾਂਜੀ,
ਵੈਰੀ ਨਾਈਸ,
ਨਾਈਸ। ਇਹ ਸਾਡਾ ਪਹਿਲਾ ਐਕਸਪੀਰੀਅੰਸ ਹੈ ਕਤਰ ਏਅਰਵੇਜ਼ ਨਾਲ, ਵਧੀਆ ਲੱਗ ਰਿਹਾ ਯਾਰ, ਕੇਅਰ ਕਰਦੇ ਚੀਜ਼ਾਂ ਦੀ।
ਚੰਗੀ ਸਰਵਿਸ ਦੇ ਰਹੇ ਆ।
ਹਾਂਜੀ,
ਹਾਂਜੀ।
ਸੀਟਾਂ ਵਧੀਆ ਕਤਰ ਏਅਰਵੇਜ਼ ਦੀਆਂ ਤੇ ਸੀਟ ਤੇ ਬਹਿ ਗਏ। ਟੇਕ ਆਫ ਹੋਣ ਲੱਗੀ ਆ ਫਲਾਈਟ ਤੇ ਕੁਛ ਇਹੋ ਜਿਹਾ ਸਮਾਨ ਵਗੈਰਾ ਦੇ ਕੇ ਗਏ, ਰਿਫਰੈਸ਼ਿੰਗ ਟਾਵਲ ਤੇ ਨਾਲ ਪਿੱਲੋ, ਨਾਲ ਬਲੈਂਕਟ, ਸਾਰਾ ਕੁਛ ਇਹ ਚੀਜ਼ਾਂ ਮਿਲੀਆਂ। ਉੱਡਣ ਲੱਗੀ ਆ ਫਲਾਈਟ। ਲੰਡਨ ਨੂੰ ਕਹਿਣ ਲੱਗਿਆ ਜੀ ਅਲਵਿਦਾ, ਫੇਰ ਆਵਾਂਗੇ ਲੰਡਨ ਕਦੇ। ਹੁਣ ਮਿਸ ਕਰਾਂਗੇ ਅਸੀਂ ਇਹ ਵੈਦਰ ਨੂੰ। ਲੰਡਨ ਦੀ ਨਾ ਇੱਕ ਸਿਫਤ ਹੈ ਇੱਥੇ ਯਾਰ, ਵੈਦਰ ਬੜਾ ਵਧੀਆ ਰਹਿੰਦਾ। ਤੁਸੀਂ ਦੇਖੋ ਅਠਾਰਾਂ ਉੱਨੀ, ਅਠਾਰਾਂ ਉੱਨੀ, ਨਾ ਗਰਮੀ ਨਾ ਠੰਡ।
Simply connect your device to Oryx comms.
Starlink the wifi ਚੱਲਦਾ ਇਹਦੇ 'ਚ, ਜਿਹੜਾ ਐਲਾਨ ਮਸਕ ਨੇ ਹਜੇ ਲਾਂਚ ਕਰਨਾ ਹੈ। ਕਤਰ ਏਅਰਵੇਜ਼ 'ਚ ਚੱਲਦਾ ਹੈਗਾ ਉਹ। ਆਹ ਦੇਖੋ ਸਟਾਰਲਿੰਕ ਕਤਰ। ਹੀਥਰੋ ਏਅਰਪੋਰਟ ਹੈ ਨਾ ਜਿਹੜਾ, ਕਹਿੰਦੇ ਐਡਾ ਵੱਡਾ ਹੈ, ਇੱਕ ਮਿੰਟ ਬਾਅਦ ਜਹਾਜ਼ ਉਤਰਦਾ, ਇੱਕ ਮਿੰਟ ਬਾਅਦ ਚੜ੍ਹਦਾ ਹੈਗਾ। ਤੇ ਚੜ੍ਹਨ ਲਈ ਵੀ ਜਹਾਜ਼ਾਂ ਨੂੰ ਲਾਈਨ 'ਚ ਲੱਗ ਕੇ ਖੜ੍ਹਨਾ ਪੈਂਦਾ ਹੈਗਾ, ਫੇਰ ਵਾਰੀ ਆਉਂਦੀ ਹੈ। ਲੈ ਬਈ ਦਿਖਾ ਦਈਏ ਤੁਹਾਨੂੰ ਉੱਪਰੋਂ ਲੰਡਨ। ਪਤਾ ਨਹੀਂ ਤੂੰ ਬਾਅਦ 'ਚ ਕਦੋਂ ਗੇੜਾ ਵੱਜਣਾ। ਹੋਪ ਸੋ ਆਹ ਸਾਲ ਤਾਂ ਨਹੀਂ ਲੱਗਣਾ ਹੁਣ, ਮੈਨੂੰ ਲੱਗਦਾ ਦੋ ਹਜ਼ਾਰ ਪੱਚੀ 'ਚ, ਸ਼ਾਇਦ ਦੋ ਹਜ਼ਾਰ ਛੱਬੀ 'ਚ ਆਵਾਂਗੇ ਹੁਣ। ਇਹ ਜੇ ਉੱਪਰੋਂ ਲੰਡਨ ਹਰਾ ਭਰਾ। ਐਤਕੀ ਨਾ ਅਸੀਂ ਪਲੇਨ 'ਚ ਤਿੰਨ ਸੀਟਾਂ ਲਈਆਂ, ਇੱਕ ਸੀਟ ਵਿੰਡੋ ਵਾਲੀ ਵੱਧ ਲਈ ਹੈ, ਇਧਰਲੇ ਪਾਸੇ ਮੇਰੀ ਸੀਟ ਆ ਤੇ ਪਿਛਲੇ ਪਾਸੇ ਰਣਜਿੰਦ ਵਾਲੀ ਦਾ ਸਪੈਸ਼ਲ ਸੀਟ ਲਈ ਹੋਈ ਹੈਗੀ ਆ। ਖੁਸ਼ੀ ਹੋਣੀ ਪਿੱਛੇ ਬੈਠੇ ਆ, ਇਹਨਾਂ ਦੀ ਬੈਸੀਨੇਟ ਵਾਲੀ ਸਪੈਸ਼ਲ ਇੱਥੇ ਸੀਟ ਆ। Hello little one. No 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 no, ਮੂੰਹ 'ਚ ਹੱਥ ਨਹੀਂ ਪਾਉਣਾ। No no no, good girl, daddy's little one.
ਇੰਟਰਨੈਟ ਨਾ ਸਾਡਾ ਇੰਨਾ ਕੁ ਜ਼ਿਆਦਾ ਤੇਜ਼ ਚੱਲ ਰਿਹਾ ਇੱਥੇ, ਤੇ ਮੈਂ ਜਿਹੜੇ ਵੀ ਮੇਰੇ ਦੋਸਤ ਨੂੰ ਫੋਨ ਕਰਦਾ ਨਾ, ਕੋਈ ਵੀ ਯਕੀਨ ਨਹੀਂ ਕਰਦਾ ਕਿ ਤੂੰ ਫਲਾਈਟ 'ਚ ਬੈਠਾ ਹੈਗਾ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਸਟਾਰਲਿੰਕ ਦਾ ਵਾਈਫਾਈ ਹੈ, ਹਜੇ ਇਹ ਵੈਸੇ ਦੁਨੀਆ ਭਰ 'ਚ ਲਾਂਚ ਹੋਣਾ ਹੈਗਾ ਤੇ ਕਤਰ ਏਅਰਵੇਜ਼ ਇਹਨੂੰ ਯੂਜ਼ ਕਰ ਰਹੀ ਹੈ ਤੇ ਇਹ ਸੈਟੇਲਾਈਟ ਸੈਟੇਲਾਈਟ ਨਾਲ ਜੁੜਿਆ ਹੋਇਆ ਹੈਗਾ। ਤੇ ਜਿਵੇਂ ਆਪਣੇ ਟਾਵਰ ਤੋਂ ਰੇਂਜ ਆਉਂਦੀ ਹੁੰਦੀ ਆਮ ਏਅਰਟੈਲ ਦੀ, ਬੀ ਐਸ ਐਨ ਐਲ ਦੀ ਜਾਂ ਕਿਸੇ ਵੀ ਕੰਪਨੀ ਦੀ ਹੈ ਨਾ, ਇਹ ਆਉਣ ਵਾਲੇ ਟਾਈਮ 'ਚ ਸ਼ਾਇਦ ਤਿੰਨ ਚਾਰ ਸਾਲ ਤੱਕ ਇਹ ਕੰਮ ਨਹੀਂ ਰਹਿਣਾ। ਫਿਰ ਤੁਸੀਂ ਜਿੱਥੇ ਵੀ ਬੈਠੇ ਹੋ, ਭਾਵੇਂ ਕਿਸੇ ਗੁਫਾ 'ਚ ਪਾ ਕੇ, ਸਮੁੰਦਰ 'ਚ ਪਾ ਕੇ, ਅਸਮਾਨ 'ਚ ਉੱਡ ਰਹੇ ਹੋ, ਸਾਰੇ ਕਿਤੇ ਤੁਹਾਡੇ ਕੋਲ ਇੰਟਰਨੈਟ ਚੱਲਿਆ ਕਰੂਗਾ। ਤੇ ਮੈਨੂੰ ਲੱਗਦਾ ਆਉਣ ਵਾਲੇ ਜਿਹੜੀ ਦੋ ਤਿੰਨ ਸਾਲ ਦੀ ਟੈਕਨੋਲੋਜੀ ਹੈ, ਉਹ ਅਸੀਂ ਅੱਜ ਯੂਜ਼ ਕਰਕੇ ਦੇਖ ਲਈ ਹੈ। ਸਾਨੂੰ ਆਪ ਨੂੰ ਯਕੀਨ ਨਹੀਂ ਹੁੰਦਾ ਕਿ ਇਸ ਤਰ੍ਹਾਂ ਦਾ ਅਸੀਂ ਵੀਡੀਓ ਕਾਲ ਕਰ ਰਹੇ ਹਾਂ ਘਰੇ, ਹੈ ਨਾ। ਪਹਿਲੀ ਵਾਰ ਪਹਿਲੀ ਵਾਰ ਮਤਲਬ ਕਤਰ ਏਅਰਵੇਜ਼ 'ਚ ਆ ਕੇ ਦੇਖਿਆ। ਚਿੰਦ ਸਾਡੀ ਸੌਂ ਗਈ ਜੀ ਤੇ ਬੈੱਡ ਲੱਗ ਗਿਆ, ਮਿਲ ਗਿਆ ਬੈੱਡ ਰਣਜਿੰਦ ਨੂੰ ਤੇ ਬੈੱਡ 'ਚ ਪਾ ਦਾਂਗੇ। ਆਹ ਵਧੀਆ ਬੈੱਡ ਲੈ ਲੈ ਜੀ ਬੱਚੇ ਨੂੰ, ਨਾਲ ਗੱਦੀ ਸਾਈਡ ਤੇ ਲਾ ਦੇ, ਐਂ ਲੱਗਦਾ ਫਿਰ ਜਿਵੇਂ ਮਾਂ ਦੀ ਬੁੱਕਲ 'ਚ ਹੀ ਪਿਆ ਹੁੰਦਾ ਜਵਾਕ। Thank you, thank you.
Thank you, thank you so much.
ਇਹ ਲਓ ਜੀ, ਹੁਣ ਸ਼ੁਰੂ ਹੋ ਗਿਆ ਮੰਮੀ ਦਾ ਮੀ ਟਾਈਮ, ਜਿਹੜਾ ਆਪਣੇ ਆਪ ਨੂੰ ਬੱਚੇ ਤੋਂ ਬਿਨਾਂ। ਉੱਪਰ ਨੂੰ ਕਰ ਲਓ, ਫਿਰ ਲੌਕ ਹੋ ਗਈ ਇਹ, ਸਹੀ ਨਹੀਂ ਲੱਗੀ।
ਲੈ, ਪਹਿਲੀ ਕਿਸੇ ਨੇ ਖੋਲ ਰੱਖੀ, ਹਮ ਆਪਕੇ ਹੈ ਕੌਣ।
ਹੁਣ ਦੇਖੀਆਂ ਜਾਣਗੀਆਂ ਹਿੰਦੀ ਪੰਜਾਬੀ ਫਿਲਮਾਂ ਇਹ ਚ।
ਦੇਖਾਂ ਪੰਜਾਬੀ ਹੈਗੀ ਹੈ?
ਪੰਜਾਬੀ ਹੋਣੀਆਂ
ਹਾਂ ਹਾਂ ਸੀ ਹੈਗੀ ਹੈ, ਹੋਣੀ I think.
ਹੈਗੀ ਆ, ਦੇਖਿਓ ਕਿਹੜੀ ਕਿਹੜੀਆਂ।
ਇਹ ਆ ਕੈਰੀ ਔਨ ਜੱਟਾ ਥ੍ਰੀ, ਕੁੜੀ ਹਰਿਆਣੇ ਫੋਰ ਨੇ,
ਪਾਪਾ ਦੀ ਮੌਜ ਆ, ਪਾਪਾ ਕਦੇ ਉਹ ਵਿੰਡੋ ਸੀਟ ਕੋਲੇ ਚਲੇ ਜਾਂਦੇ ਆ, ਕਦੇ ਬੱਚਿਆਂ ਕੋਲੇ ਆ ਜਾਂਦੇ ਆ।
ਚਾਰ ਨੇ।
ਚਾਰ ਨੇ, ਲਾ ਲਓ ਕੋਈ ਵੀ, ਦੇਖਦੇ ਆ ਇਕੱਠੇ।
ਹਮ, ਕੁੜੀ ਹਰਿਆਣੇ ਵੱਲ ਦੀ ਪਿੰਡ ਵਾਲਾ ਸਕੂਲ ਦੇ।
ਐਮੀਰੇਟਸ ਵਾਂਗੂ ਨਾ ਇਹ ਵੀ ਦਿੰਦੇ ਆਪਣੇ ਆਹ ਹੈੱਡਫੋਨ। ਲੋ ਮੰਮਾ, ਕਰੋ ਇੰਜੋਏ ਤੁਸੀਂ,
ਘੰਟਾ ਕੀ ਇੰਜੋਏ ਹੈ।
ਫਿਰ ਬੱਚੇ ਨੇ ਉੱਠ ਪੈਣਾ। ਰਣਜਿੰਦ ਉੱਠ ਜਾਓ ਪੁੱਤ, ਮੰਮਾ ਮੂਵੀ ਦੇਖੀ ਜਾਂਦੇ ਆ।
ਨਹੀਂ ਨਹੀਂ, ਹਜੇ ਨਹੀਂ ਉੱਠਣਾ, ਜਦੋਂ ਮੰਮਾ ਖਾਣਗੇ ਉਦੋਂ ਉੱਠਣਾ।
ਅੱਖਾਂ ਹੀ ਤਾਂ ਪੱਟ ਰਹੀ ਹੈ ਰਣਜਿੰਦ ਥੋੜਾ ਥੋੜਾ।
ਹੈਂ? ਨਹੀਂ ਨਹੀਂ, ਫਿਰ ਤਾਂ ਪੱਕਾ ਉੱਠਣਾ ਹੈ।
ਹਾਂ, ਜਦੋਂ ਖਾਣਾ ਪੀਣਾ ਫਿਰ ਵਿੱਚ ਹੱਥ ਮਾਰਨੇ ਆ।
ਕੁੜੀ ਯਕੀਨ ਨਹੀਂ ਮੰਨਦੀ ਸੀ।
ਉਹਨੇ ਨਹੀਂ, ਘਰ ਦੇ ਯਕੀਨ ਨਹੀਂ ਮੰਨਦੇ, ਕਹਿੰਦੇ ਤੁਹਾਡੇ ਕੋਲ ਇੰਨਾ ਤੇਜ਼ ਇੰਟਰਨੈਟ ਹੈਗਾ।
ਫਿਰ ਆਦੇ ਕੋਲ ਰਿਪਨ ਨੇ ਵੀਡੀਓ ਕਾਲ ਕੀਤੀ ਹੈ।
ਦੁਨੀਆ ਦੀ ਬੈਸਟ ਏਅਰਲਾਈਨ ਹੈ ਇਹ। ਮੈਂ ਕਿਹਾ ਦੁਨੀਆ ਦੀ ਬੈਸਟ ਏਅਰਲਾਈਨ ਹੈ।
ਇਹ ਚ ਪਤਾ ਨਹੀਂ ਉਹ ਬੜਾ ਤੇਜ਼ ਚੱਲਦਾ ਯਾਰ ਇੰਟਰਨੈਟ ਉਹਦਾ।
ਬਹੁਤ ਫਾਸਟ ਹੈ ਇੰਟਰਨੈਟ,
ਦਿਖਾਵਾਂ।
ਸਪੀਡ ਬਹੁਤ ਜ਼ਿਆਦਾ ਹੈ ਇੰਟਰਨੈਟ ਦੀ। ਦੇਖਿਆ,
ਰਣਜੀਤ ਜਮਾ ਸਹੀ ਰਹੀ, ਬਿਲਕੁਲ ਵੀ ਨਹੀਂ ਰੋਈ ਹੈਗੀ।
ਘਰਦਿਆਂ ਨੂੰ ਦਿਖਾਈ ਜਾਂਦੇ। ਰਣਜਿੰਦਰ ਸਾਡੀ ਸੁੱਤੀ ਪਈ ਹੈ ਹਜੇ।
ਹਾਂ, ਆ ਇੱਥੇ ਟਾਈਮ
ਕਿੱਥੇ ਪਹੁੰਚ ਗਿਆ ਰਿਪਨ? ਜਹਾਜ਼ ਆਪਣਾ ਜਾਈ ਜਾਂਦਾ ਹਜੇ ਤੇ।
ਹਾਂ ਜਾਈ ਜਾਂਦਾ। ਇੱਥੇ ਆਊਗਾ ਮੇਰੇ ਖਿਆਲ ਚ ਹੋ ਗਿਆ ਡੇਢ ਦੋ ਘੰਟੇ ਹੋ ਗਏ, ਡੇਢ ਘੰਟਾ ਤਾਂ ਹੋ ਗਿਆ।
ਇਹ ਵਧੀਆ, ਇੰਟਰਨੈਟ ਚੱਲੀ ਜਾਂਦਾ ਵਿੱਚ।
ਹਾਂ ਸੱਤ ਜੀ। ਅੱਜ ਦੀ ਫਲਾਈਟ ਬਾਰੇ ਇਨਫੋਰਮੇਸ਼ਨ ਦੇ ਦਈਏ ਤੁਹਾਨੂੰ। ਇੰਗਲਿਸ਼ ਯੂਟ੍ਰਿਕ ਦੋਹਾ ਚੱਲੀ ਹੈ ਜੀ। ਦੋਹੇ ਤੋਂ ਬਾਅਦ ਫਿਰ ਇਹ ਜਾਂਦੀ ਹੈ ਸਿਡਨੀ, ਮੈਲਬਰਨ, ਮਾਲਦੀਵ, ਅੱਗੇ ਕਨੈਕਸ਼ਨ ਨੇ ਇਹਦੇ। ਮੈਲਬਰਨ ਆਹੀ ਘੁਮਾਉਣਾ ਤੁਹਾਨੂੰ ਸਭ ਤੋਂ ਪਹਿਲਾਂ, ਮੈਲਬਰਨ ਆਸਟ੍ਰੇਲੀਆ, ਉਹਤੋਂ ਬਾਅਦ ਚ ਸਿਡਨੀ ਵੀ ਜਾਣਾ ਹੈ। ਸਾਰੀ ਇਨਫੋਰਮੇਸ਼ਨ।
ਇਹ ਹਾਈ
ਇਹ ਫੂਡ ਆ ਗਿਆ ਜੀ ਆਪਣਾ ਕਤਰ ਏਅਰਵੇਜ਼ ਦਾ ਮੀਲ। ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗਦੀ ਆ, ਖਾਣ ਚ ਦੇਖਦੇ ਆ ਟੇਸਟ ਕਰਕੇ। ਚਿਕਨ ਰਾਈਸ ਨਾਲ ਆ ਕੁਛ ਹੋਰ ਆਇਆ। ਤੇ ਇੱਧਰ ਖੁਸ਼ੀ ਨੇ ਲਿਆ ਜੀ ਕਾਫੀ, ਤੇ ਬਾਕੀ ਤਾਂ ਸੇਮ ਹੀ ਆ।
ਸੇ ਡੈਜ਼ਰਟ
ਤੇ ਇਧਰ ਬੱਚਾ ਸਾਡਾ ਹੱਥ ਮਾਰਨ ਲੱਗ ਗਿਆ, ਬੱਚਾ ਉੱਠ ਗਿਆ। ਯੇ ਖਾਣ ਪੀਣ ਵੇਲੇ ਹੀ ਉੱਠਣਾ ਹੁੰਦਾ ਰਣਜਿੰਦਰ ਨੇ ਜਦੋਂ ਅਸੀਂ ਖਾਣਾ ਪੀਣਾ ਹੁੰਦਾ।
ਰਾਜਨ, ਹਾਈ ਗੋਰਜੀਅਸ, ਹਾਈ ਗੋਰਜੀਅਸ, ਹੈਲੋ।
ਤੇ ਖਾ ਪੀ ਕੇ ਫਿਰ ਚੱਕਦੇ ਆਂ।
ਉਹ ਦੇਖ ਰਹੀ ਹੈ, ਦੇਖਿਓ। ਹੈਲੋ।
ਆ ਰਣਜਿੰਦ ਦਾ ਵੀ ਫੂਡ ਦੇ ਕੇ ਗਏ ਆ ਹੁਣ। ਇਹ ਇਹ ਛੇ ਮੰਥ ਪਲੱਸ ਕਹਿੰਦੇ, ਤੁਸੀਂ ਉਹ ਦੇਖ ਸਕਦੇ ਹੋ। ਪਹਿਲਾਂ ਤਾਂ ਮਦਰ ਫੀਡ ਤੇ ਸੀ ਇਕੱਲਾ, ਤੇ ਹੁਣ ਇਹ ਐਪਲ, ਕੈਰਟ, ਮੈਂਗੋ, ਫਲ ਤੇ ਸਬਜ਼ੀਆਂ ਦਾ ਮਿਕਸਚਰ ਜਿਹਾ ਹੁੰਦਾ ਹੈ, ਸੋਲਿਡ ਫੂਡ ਬੋਲ ਦਿੰਦੇ ਆ ਇਹਨੂੰ।
ਸੋਲਿਡ ਦੇਣੇ ਸਟਾਰਟ ਕੀਤੇ ਆਪਾਂ।
ਇਹ ਆਇਆ ਨਾਲ ਚਮਚਾ, ਕੌਲੀ ਆ ਨਿੱਕੀ ਜੀ, ਦੇਖੋ ਕੀ ਬਾਤ ਹੈ ਯਾਰ। ਇਹ ਨਾਲ ਆ ਪੂਰਾ ਇਹਦਾ ਬੈਗ ਆ ਯਾਰ, ਡਾਈਪਰ ਬੈਗ ਆ ਮੇਰੇ ਖਿਆਲ 'ਚ ਜਿਸ ਤਰ੍ਹਾਂ ਹੁੰਦਾ ਆ।
ਹਾਂਜੀ, ਵੈਟ ਵਾਈਪਸ ਵਗੈਰਾ ਵਗੈਰਾ।
ਵਾਈਪਸ ਹੈ ਆ, ਕੁਛ ਡਾਈਪਰ ਆ, A to Z ਆ ਸਮਾਨ ਸਾਰਾ ਦਿੱਤਾ ਜੀ ਇਸ ਤਰ੍ਹਾਂ ਦਾ। ਤੇ ਹੁਣ ਫੀਡ ਕਰਾ ਦਈਏ ਜਿੰਦ ਨੂੰ। ਖੁਸ਼ੀਆ ਚਮਚਾ ਦੇਖਿਓ, ਛੋਟਾ ਜਿਹਾ ਚਮਚਾ ਵੀ ਦਿੱਤਾ।
ਹਾਂ, ਪਰ ਬਲੂ ਦੇਦਾ, ਪਿੰਕ ਦੇਣਾ ਸੀ।
ਚਲੋ ਕੋਈ ਗੱਲ ਨਹੀਂ।
She is girl.
ਇਹ ਕਤਰ ਏਅਰਵੇਜ਼ ਦਾ ਵਾਸ਼ਰੂਮ ਆ ਗਿਆ। ਜਹਾਜ਼ 'ਚ ਇਹੋ ਜਿਹੇ ਵਾਸ਼ਰੂਮ ਹੁੰਦੇ, ਗਿੱਠ ਕਦਾ ਜਿਹਨੂੰ ਕਹਿ ਸਕਦੇ ਨਾ, ਗਿੱਠ ਕਦਾ ਐਡਾ ਕੁ ਹੁੰਦਾ। ਦੇਖੋ ਮੇਰਾ ਹੱਥ ਵੀ ਆ ਸਿੱਧਾ ਨਹੀਂ ਜਾ ਰਿਹਾ, ਤੇ ਇੰਨਾ ਕੀ ਵਾਸ਼ਰੂਮ ਵੈਸੇ ਵੈਲ ਮੇਨਟੇਨਡ ਆ। ਟਿਸ਼ੂ ਟਿਸ਼ੂ ਪੇਪਰ ਇੱਧਰ ਰੱਖੇ ਹੋਏ ਆ, ਤੇ ਨਾਲ ਹੀ ਜੀ ਇੱਧਰ ਆ ਪਰਫਿਊਮ ਪਿਆ। ਤੇ ਇਹ ਦੇਖੋ ਟਾਇਲਟ ਵਾਲਾ ਪਰਫਿਊਮ ਆ, ਜੇ ਕੋਈ ਬੰਦਾ ਜ਼ਿਆਦਾ ਗੰਦ ਪਾ ਜੇ ਨਾ, ਫਿਰ ਇਹਨੂੰ ਇਸ ਤਰ੍ਹਾਂ ਕਰਕੇ ਪੰਪ ਕਰ ਦੋ ਬਸ।
ਇਹ ਚੀਜ਼ ਆ। ਤੇ ਬਾਕੀ ਬਹੁਤ ਬਹੁਤ ਨਿੱਕਾ ਹੁੰਦਾ। ਇੱਕ ਪਿਛਲੇ ਪਾਸੇ ਮਿਰਰ ਲੱਗਿਆ ਹੋਇਆ, ਉਹ ਤੁਹਾਨੂੰ ਦਿਖਦਾ ਹੋਣਾ, ਪਿਛਲੇ ਪਾਸੇ ਸ਼ੀਸ਼ਾ ਹੈਗਾ ਤੇ ਇਧਰਲੇ ਪਾਸੇ ਬੇਬੀ ਵਾਲਾ ਹੁੰਦਾ। ਜੇ ਡਾਈਪਰ ਚੇਂਜ ਕਰਨਾ, ਉਹ ਵੀ ਇਹਦੇ ਵਿੱਚ ਹੀ ਆ ਤੇ ਇੱਥੇ ਡਾਈਪਰ ਚੇਂਜ ਹੋ ਸਕਦਾ। ਤੇ ਇਹ ਵੀ ਕਿਹੜੇ ਪਾਸੇ ਨੂੰ ਮਰਜ਼ੀ ਲੈ ਜਾਓ, ਬਾਂਹ ਮੇਰੀ ਸਿੱਧੀ ਨਹੀਂ ਹੁੰਦੀ, ਬਸ ਇੱਕ ਬਾਂਹ ਸਿਰਫ। ਤੇ ਇਧਰਲੇ ਪਾਸੇ ਆ ਫੇਰ ਮਿਰਰ ਆ ਗਿਆ। ਬਸ ਸ਼ੀਸ਼ੇ ਸ਼ੂਸ਼ੇ ਲਾ ਕੇ ਚਮਕਾ ਰੱਖਿਆ ਹੁੰਦਾ ਇਹਨਾਂ ਨੇ, ਵੈਸੇ ਐਡੀ ਗੱਲਬਾਤ ਨਹੀਂ ਹੁੰਦੀ, ਪਰ ਹੁੰਦੇ ਛੋਟੇ ਛੋਟੇ ਨਿੱਕੇ ਹੁੰਦੇ ਪਰ ਵਧੀਆ ਹੁੰਦੇ। ਇੱਥੋਂ ਲਾਈਟਾਂ ਔਨ ਆਫ ਹੁੰਦੀਆਂ ਸਾਰੀਆਂ। ਜੇ ਗੇਟ ਖੋਲੋਗੇ ਤੁਸੀਂ, ਲਾਈਟਾਂ ਆਪਣੇ ਆਪ ਆਫ ਹੋ ਜਾਣਗੀਆਂ। ਦੇਖੋ, ਜੇ ਇਹਨੂੰ ਅੰਦਰ ਕੁੰਡੀ ਲਾ ਦੋਗੇ, ਸਾਰੀਆਂ ਲਾਈਟਾਂ ਔਨ ਹੋ ਜਾਣਗੀਆਂ। ਇਸ ਤਰ੍ਹਾਂ ਦੇ ਪਲੇਨ ਦੇ ਬਾਥਰੂਮ ਹੁੰਦੇ ਆ। ਬਾਹਰ ਚੱਲਦੇ ਆ। ਸੂਰਜ ਛਿਪ ਗਿਆ, ਹਨੇਰਾ ਹੋ ਜੂ ਸਾਨੂੰ ਉਤਰਦੇ ਹੁੰਦਾ। ਰਾਤ ਹੋ ਗਈ ਜਹਾਜ਼ 'ਚ, ਸਾਰਾ ਪਲੇਨ ਪਿਆਜੀ ਪਿਆਜੀ ਹੋਇਆ ਪਿਆ। ਅੱਧੇ ਬੰਦੇ ਸੁੱਤੇ ਪਏ, ਅੱਧੇ ਜਾਗਦੇ ਆ। ਸਾਡਾ ਜਹਾਜ਼ ਦੇਖੋ, ਪੈਂਤੀ ਹਜ਼ਾਰ ਫੁੱਟ ਤੇ ਉੱਡਿਆ ਜਾਂਦਾ, ਮਾਈਨਸ ਸੰਤਾਲੀ ਡਿਗਰੀ ਤਾਪਮਾਨ ਹੈ ਬਾਹਰਲੇ ਪਾਸੇ। ਦੋ ਘੰਟੇ ਦੀ ਫਲਾਈਟ ਰਹਿ ਗਈ ਜੀ ਤੇ ਸੱਤ ਵੱਜ ਕੇ ਇਕਤਾਲੀ ਮਿੰਟ ਤੇ ਪਹੁੰਚ ਜਾਵਾਂਗੇ। ਅਸੀਂ ਬਗਦਾਦ ਦੇ ਉੱਪਰ ਜੇ ਤੁਰੇ ਫਿਰਦੇ ਅਸੀਂ, ਲੰਡਨ ਤੋਂ ਉੱਡੇ ਆ, ਇਰਾਕ ਦੇ ਉੱਤੇ ਜੇ ਤੁਰੇ ਫਿਰਦੇ ਆ। ਟਾਈਮ ਲੋਕਲ ਟਾਈਮ ਲੰਡਨ 'ਚ ਟਾਈਮ ਹੋ ਗਿਆ ਸਾਢੇ ਤਿੰਨ, ਦੋਹੇ 'ਚ ਵੱਜ ਗਏ ਸਾਢੇ ਪੰਜ। ਆਊਟਸਾਈਡ ਟੈਂਪਰੇਚਰ ਮਾਈਨਸ ਬਿਆਲੀ। ਦੋ ਘੰਟੇ ਦੀ ਫਰਕ ਆ ਬਸ ਦੋਨਾਂ ਦਾ। ਇੰਡੀਆ ਵੀ ਨੇੜੇ ਹੀ ਰਹਿ ਗਿਆ ਹੁਣ ਤਾਂ, ਭਾਵੇਂ ਇੰਡੀਆ ਵੀ ਚੱਕਰ ਮਾਰ ਲੈਂਦੇ। Sorry, Paji. Welcome to Qatar ਜੀ, ਕਤਰ ਦੀ ਰਾਜਧਾਨੀ ਦੋਹਾ। ਰਾਤ ਦੇ ਅੱਠ ਵੱਜ ਗਏ, ਸਵੇਰੇ ਚੜ੍ਹੇ ਸੀ ਅਸੀਂ ਗਿਆਰਾਂ ਵਜੇ ਤੇ ਸੱਤ ਘੰਟੇ ਦਾ ਆਪਣਾ ਸਫ਼ਰ ਸੀ ਤੇ ਦੋਹੇ ਦੇ ਏਅਰਪੋਰਟ ਤੇ ਪਹੁੰਚ ਗਏ ਹੁਣ।
ਇੱਥੋਂ ਨਾ ਚੌਦਾਂ ਘੰਟਿਆਂ ਦੀ ਫੇਰ ਫਲਾਈਟ ਹੈ। ਮਤਲਬ ਜੇ ਟੋਟਲ ਤੁਸੀਂ ਮੰਨੋ ਲੰਡਨ ਤੋਂ ਜੇ ਮੈਲਬਰਨ ਜਾਣਾ ਹੈ, ਮੈਨੂੰ ਲੱਗਦਾ ਚੌਵੀ ਪੱਚੀ ਘੰਟਿਆਂ ਦੀ ਫਲਾਈਟ ਹੈਗੀ, ਇੰਨਾ ਟਾਈਮ ਲੱਗਦਾ। ਸੱਤ ਘੰਟੇ 'ਚ ਅਸੀਂ ਇੱਥੇ ਆਏ ਹਾਂ, ਚੌਦਾਂ ਅੱਗੇ ਹੋਰ ਲਾ ਲਓ ਤੇ ਇੱਕੀ ਘੰਟੇ ਦਾ ਇਹ ਹੋ ਗਏ। ਤਿੰਨ ਘੰਟੇ ਏਅਰਪੋਰਟ ਤੇ ਬੰਦਾ ਪਹਿਲਾਂ ਜਾਂਦਾ, ਫਿਰ ਘੰਟਾ ਘਰੇ ਜਾਣ ਨੂੰ, ਪੱਚੀ ਘੰਟੇ ਲੱਗਦੇ ਆ ਲੰਡਨ ਤੋਂ ਮੈਲਬਰਨ ਪਹੁੰਚਣ ਨੂੰ। ਪਰ ਸਾਨੂੰ ਐਸੀ ਰਣਜਿੰਦ ਕਰਕੇ ਵੀ ਟਾਇਰਡ ਨਾ ਹੋ ਜਾਈਏ, ਹੈ ਨਾ, ਤੇ ਫਿਰ ਅਸੀਂ ਕਤਰ ਦਾ ਸਾਡਾ ਸਟੇ ਰੱਖ ਲਿਆ ਤੇ ਹੁਣ ਲੇਓਵਰ ਆ ਸਾਡਾ ਇੱਥੇ ਚੌਵੀ ਘੰਟੇ ਦਾ। ਤੇ ਜੇ ਅਸੀਂ ਇੱਥੋਂ ਪੰਤਾਲੀ ਮਿੰਟ ਬਾਅਦ ਹੀ ਨੈਕਸਟ ਫਲਾਈਟ ਹੈ ਮੈਲਬਰਨ ਦੀ, ਅਸੀਂ ਜਾ ਨਹੀਂ ਰਹੇ ਹੁਣ ਉਹਦੇ 'ਚ। ਵੀਜ਼ਾ ਕਿਉਂਕਿ ਫ੍ਰੀ ਹੈ ਇੱਥੇ ਦਾ ਕਤਰ ਦਾ, ਤੇ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਸਾਨੂੰ, ਤੇ ਤਾਂ ਕਰਕੇ ਅਸੀਂ ਹੁਣ ਸੋਚਿਆ ਅਸੀਂ ਹੋਟਲ ਬੁੱਕ ਕਰ ਲਿਆ ਬਾਹਰ, ਤੇ ਹੋਟਲ ਬੁੱਕ ਕਰਕੇ ਤੇ ਉੱਥੇ ਅੱਜ ਆਰਾਮ ਕਰਾਂਗੇ ਚੌਵੀ ਘੰਟੇ, ਕੱਲ੍ਹ ਨੂੰ ਫਿਰ ਚੜਾਂਗੇ। ਇੱਕ ਦਿਨ ਦਾ ਵਿੱਚ ਰੈਸਟ ਰੱਖ ਲਿਆ।
ਕਿਉਂਕਿ ਜਿਹੇ ਸਾਨੂੰ ਫਲਾਈਟ ਦੇ ਵਿੱਚ ਬੈਸੀਨੇਟ ਮਿਲਿਆ ਸੀ ਹਨਾ, ਪਰ ਫਿਰ ਵੀ ਬੱਚੇ ਲਈ ਹਾਰਡ ਹੋ ਜਾਂਦਾ ਇੰਨਾ ਟਾਈਮ।
ਹਾਂਜੀ ਹਾਂਜੀ
ਸਾਨੂੰ ਐ ਸੀ ਵੀ ਇਹਨੂੰ ਬੈੱਡ ਤੇ ਪਾ ਕੇ ਖੇਡੇ ਆਪਣਾ ਹਨਾ, ਜਿਵੇਂ ਰੋਜ਼ ਇਹ ਕਰਦੀ ਹੈ ਨਾ, ਉਹ ਵਧੀਆ ਰਹੂਗਾ ਉਵੇਂ,
ਹਾਂਜੀ ਹਾਂਜੀ। ਤੇ ਹੁਣ ਅਸੀਂ ਇੱਥੋਂ ਏਅਰਪੋਰਟ ਤੋਂ ਐਗਜ਼ਿਟ ਕਰਦੇ ਹਾਂ ਬਾਹਰ ਤੇ ਹੋਟਲ ਪਹੁੰਚਦੇ ਹਾਂ ਆਪਣੇ। ਜਿਹੜੀ ਆਪਣੀ ਮੈਲਬਰਨ ਦੀ ਫਲਾਈਟ ਹੈ ਇੱਥੋਂ ਕੱਲ੍ਹ ਨੂੰ ਅਸੀਂ ਨੈਕਸਟ ਫਲਾਈਟ ਮਤਲਬ ਇੱਥੋਂ ਹੀ ਲੈਣੀ ਹੈ। ਤੇ ਬਾਕੀ ਵੀਜ਼ਾ ਆਨਲਾਈਨ ਤਾਂ ਮੈਨੂੰ ਪਤਾ ਵੀ ਫ੍ਰੀ ਲਿਖਿਆ ਹੁੰਦਾ, ਇਮੀਗ੍ਰੇਸ਼ਨ ਤੇ ਜਾ ਕੇ ਦੇਖਦੇ ਹਾਂ ਕੀ ਸਵਾਲ ਜਵਾਬ ਕਰਦੇ, ਕੁਝ ਪੁੱਛਦੇ ਆ ਜਾਂ ਨਹੀਂ, ਹੈ ਨਾ।
ਕਿਤੇ ਹੋਰ ਹੀ ਨਾ ਕੋਈ ਪੰਗਾ ਪੈ ਜਾਏ।
ਇਮੀਗ੍ਰੇਸ਼ਨ ਤੇ ਪਹੁੰਚ ਗਏ, ਸ਼ਾਇਦ ਵੀਜ਼ਾ ਔਨ ਅਰਾਈਵਲ ਹੈ ਇੱਥੇ।
ਤੇ ਸਾਨੂੰ ਵੀਜ਼ਾ ਮਿਲ ਗਿਆ। ਸਾਨੂੰ ਸਿਰਫ ਇੰਨਾ ਕੀ ਪੁੱਛਿਆ ਸੀ ਵੀ ਕਿੰਨੇ ਦਿਨ ਤੁਸੀਂ ਰਹਿਣਾ ਤੇ ਕਿੱਥੇ ਸਟੇ ਕਰਨਾ। ਅਸੀਂ ਦੱਸਤਾ ਸੀ ਵੀ ਅਸੀਂ ਸਿਰਫ ਰੈਸਟ ਲਈ ਇੱਕ ਦਿਨ ਹੀ ਇੱਥੇ ਰੱਖਿਆ, ਹੋਟਲ ਦੇ ਵਿੱਚ ਰਹਿਣਾ, ਤੇ ਮਤਲਬ ਵੀਜ਼ਾ ਸਾਨੂੰ ਬਿਲਕੁਲ ਫ੍ਰੀ ਮਿਲਿਆ ਇੰਡੀਅਨ ਪਾਸਪੋਰਟ ਤੇ। ਤੁਸੀਂ ਹਾਂਜੀ, ਬਿਲਕੁਲ ਵੀਜ਼ਾ ਫ੍ਰੀ ਆ, ਤੁਸੀਂ ਜਿਵੇਂ ਮਰਜ਼ੀ ਆ ਕੇ ਰਹਿ ਸਕਦੇ ਹੋ ਇੱਥੇ ਤੇ ਜਿਵੇਂ ਮਰਜ਼ੀ ਘੁੰਮ ਸਕਦੇ ਹੋ।
ਇੰਡੀਅਨ ਪਾਸਪੋਰਟ ਹੋਲਡਰ ਨੂੰ ਬਿਲਕੁਲ ਵੀਜ਼ਾ ਫ੍ਰੀ ਹੈ। ਹੂੰ
ਸਾਨੂੰ ਤੀਹ ਦਿਨਾਂ ਦਾ ਵੀਜ਼ਾ ਮਿਲਿਆ ਤੇ ਬਿਲਕੁਲ ਫ੍ਰੀ ਮਿਲਿਆ।
ਈਵਨ ਕੋਈ ਚਾਰਜ ਵੀ ਨਹੀਂ ਕੀਤਾ, ਬਿਨਾਂ ਕਿਸੇ ਪੈਸੇ।
ਹਾਂਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ, ਬਿਲਕੁਲ।
ਦੁਬਈ ਤਾਂ ਫਿਰ ਵੀ ਪੈਸੇ ਲੈਂਦਾ, ਦੁਬਈ ਦਾ ਤਿੰਨ ਚਾਰ ਹਜ਼ਾਰ ਰੁਪਇਆ ਹੈਗਾ।
ਹਾਂਜੀ, ਦੁਬਈ ਤਾਂ ਚਾਰ ਰਣਜਿੰਦ ਨੂੰ ਵੀ ਈਵਨ ਸਾਡੇ ਕੋਲੇ ਯੂਕੇ ਯੂ ਐਸ ਦਾ ਵੀਜ਼ਾ ਹੈਗਾ ਸੀ, ਪਰ ਫਿਰ ਵੀ ਅਸੀਂ ਪੇ ਕੀਤਾ ਸੀ ਜਦੋਂ ਅਸੀਂ ਲਾਸਟ ਟਾਈਮ ਉੱਥੇ ਰਹੇ ਸੀਗੇ।
ਦੁਬਈ ਰੁਕੇ ਸੀ, ਹਾਂਜੀ, ਉਦੋਂ ਵੀ ਪੈਸੇ ਲਏ ਸੀ ਉਹਨਾਂ ਨੇ।
ਹਾਂਜੀ, ਪੈਸੇ ਲਏ ਸੀ।
ਹਾਂਜੀ,
ਹਾਂਜੀ ਹਾਂਜੀ।
ਜਿੰਨੇ ਵੀ ਏਅਰਪੋਰਟ ਤੇ ਆ ਨਾ ਡਿਊਟੀ ਫ੍ਰੀ ਹੁੰਦੇ ਨੇ, ਇਹਦੇ ਵਿੱਚੋਂ ਦੀ ਕਸਟਮਰ ਨੂੰ ਜਾਣ ਬੁੱਝ ਕੇ ਲੰਘਾਇਆ ਜਾਂਦਾ। ਵੈਸੇ ਸਾਈਡ ਤੇ ਹੀ ਬਣ ਸਕਦੇ ਆ, ਜਦੋਂ ਵੀ ਇਮੀਗ੍ਰੇਸ਼ਨ ਹੁੰਦੀ ਆ ਉਦੋਂ ਬਾਅਦ ਚ ਜਾਣ ਬੁੱਝ ਕੇ ਬਣਾਇਆ ਹੁੰਦਾ ਵੀ ਜੇ ਬੰਦਾ ਇੱਥੋਂ ਦੀ ਲੰਘੂ, ਕੁਛ ਨਾ ਕੁਛ ਬੰਦੇ ਦਾ ਲੈਣ ਦਾ ਮਨ ਕਰੂ, ਮਾਰਕੀਟ ਡਿਵੈਲਪ ਹੋਊ ਤੇ ਮਤਲਬ ਫਿਰ ਬੰਦਾ ਕੁਛ ਖਰੀਦੂਗਾ। ਇਹ ਵੀ ਪਾਲਿਸੀ ਹੈ ਚੀਜ਼ਾਂ ਵੇਚਣ ਦੀ। ਕਤਰ ਆਏ ਆ ਤੇ ਵੈਸੇ ਤਾਂ ਚੱਲ ਕੱਲ੍ਹ ਨੂੰ ਜਾਣ ਲੱਗੇ ਚੱਕਾਂਗੇ ਜੇ ਕੁਛ ਲੈਣਾ, ਪਰ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਇੱਥੋਂ ਦਾ ਡਿਊਟੀ ਫ੍ਰੀ। ਇੱਥੇ ਚੀਜ਼ਾਂ ਨਾ ਅਰਬ 'ਚ ਭਾਵੇਂ ਦੁਬਈ ਆ, ਅਬੂ ਧਾਬੀ ਆ, ਇੱਥੇ ਚੀਜ਼ਾਂ ਵੈਸੇ ਸਸਤੀਆਂ ਮਿਲ ਜਾਂਦੀਆਂ, ਟੈਕਸ ਘੱਟ ਨੇ ਇੱਥੇ। ਕਤਰ ਵੀ ਅਰਬ 'ਚ ਹੀ ਆਉਂਦਾ ਹੈਗਾ ਸਾਰਾ ਇਹ, ਕੁਵੈਤ, ਕਤਰ, ਬਹਿਰੀਨ, ਛੋਟੇ ਛੋਟੇ ਦੇਸ਼ ਆ ਤੇ ਪਰ ਵੈਲ ਡਿਵੈਲਪ ਹੋਏ ਹੋਏ ਅੱਜ ਕੱਲ੍ਹ ਤਾਂ, ਰੀਸਾਂ ਨਹੀਂ ਇਹਨਾਂ ਦੀਆਂ। ਇਹੋ ਜਿਹਾ ਡਿਊਟੀ ਫ੍ਰੀ ਜੀ ਕਤਰ ਦਾ।
ਇਹ ਪਹੁੰਚ ਗਏ ਜੀ ਆਪਾਂ ਏਅਰਪੋਰਟ ਦੇ ਬਾਹਰਲੇ ਪਾਸੇ ਤੇ ਬੱਸਸ, ਉਬਰ, ਟੈਕਸੀਜ਼ ਇਧਰੋਂ ਜਾਣਗੀਆਂ ਤੇ ਕੱਲ ਨੂੰ ਦਿਨੇ ਆਉਣ ਵਾਲੇ ਵਲੌਗ 'ਚ ਦਿਖਾਵਾਂਗੇ ਇੱਥੋਂ ਦਾ ਏਅਰਪੋਰਟ ਕਤਰ ਦਾ। ਬਹੁਤ ਸੋਹਣਾ ਬਣਿਆ ਹੋਇਆ ਯਾਰ, ਪਹਿਲੀ ਵਾਰੀ ਅਸੀਂ ਇੱਥੇ ਆਏ ਹਾਂ। ਬਹੁਤ ਸੋਹਣਾ ਏਅਰਪੋਰਟ ਬਣਿਆ ਹੋਇਆ ਅਰਬ 'ਚ ਨਾ ਸਾਰੇ ਏਅਰਪੋਰਟ ਸੋਹਣੇ ਆ, ਭਾਵੇਂ ਦੁਬਈ ਦਾ, ਅਬੂ ਧਾਬੀ ਦਾ, ਸਾਰੇ ਬਹੁਤ ਸੋਹਣੇ ਸੋਹਣੇ ਬਣੇ ਹੋਏ ਆ, ਸਾਫ ਸਫਾਈ ਐਨ। ਟੈਕਸੀ ਬੁੱਕ ਕਰੀਏ
ਨਾ ਪੁੱਤ, ਇੰਨਾ ਨਹੀਂ ਮੂੰਹ 'ਚ ਹੱਥ ਲੈਣਾ ਹੈ।
ਤੇ ਬਾਹਰ ਚੱਲਦੇ ਆ। ਦਿਨ ਚੜਾਇਆ ਪਿਆ ਬਾਹਰੇ ਵੀ, ਲੱਗਦੀ ਨਹੀਂ ਵੀ ਰਾਤ ਆ।
ਗਰਮੀ ਵੀ ਬਹੁਤ ਹੈ ਔਰ ਸਾਰ ਸੇਕ
ਖੁਸ਼ੀ, ਕਿੱਥੇ ਪਹੁੰਚ ਗਏ?
ਐ ਲੱਗਦਾ ਮੈਂ ਭੱਠੀ ਕੋਲੇ ਬੈਠੀ ਹੁੰਦੀ ਆ ਮੈਂ।
ਕਿੰਨੇ ਡਿਗਰੀ ਟੈਂਪਰੇਚਰ ਹੈ ਕੋਈ ਚੈੱਕ ਕਰਿਓ ਮਾੜਾ ਜਿਹਾ, ਇੱਧਰ ਦਿਖਾਓ ਨਾਲੇ ਚੈੱਕ ਕਰਕੇ। ਮੈਂ ਸਵੇਰੇ ਚੈੱਕ ਕੀਤਾ ਸੀ, ਬਿਆਲੀ ਡਿਗਰੀ ਟੈਂਪਰੇਚਰ ਹੈ, ਬਿਆਲੀ ਡਿਗਰੀ।
ਮਾਈ ਲੋਕੇਸ਼ਨ
ਗਰਮੀ ਇੰਨੀ ਜ਼ਿਆਦਾ ਪੈਂਦੀ ਹੈ।
ਛੱਤੀ।
ਛੱਤੀ ਤਾਂ ਹੁਣ ਹੈਗਾ, ਦਿਖਾਇਓ, ਅੱਜ ਦਾ ਟੈਂਪਰੇਚਰ ਤਰਤਾਲੀ ਡਿਗਰੀ ਸੀਗਾ ਦੋ।
ਸਵੇਰੇ ਤਰਤਾਲੀ ਜਾ ਕੇ ਹਟਿਆ।
ਦੇਖੋ ਇੰਨੀ ਗਰਮੀ ਪੈ ਰਹੀ ਹੈ ਅਜੇ ਰਾਤ ਹੈ, ਰਾਤ ਹੋ ਗਈ, ਰਾਤ ਨੂੰ ਵੀ ਛੱਤੀ ਡਿਗਰੀ ਆ।
ਸੇਕ ਆ ਰਿਹਾ ਪੂਰਾ।
ਲੰਡਨ 'ਚ ਅਠਾਰਾਂ ਸੀ, ਦੁੱਗਣਾ ਹੋ ਗਿਆ ਖੁਸ਼ੀ।
ਆਪਣੇ ਹੁਣ ਲੰਡਨ ਉੱਥੇ ਸੀਗਾ ਸੋਲਾਂ।
ਯਾ ਰਾਤ ਦੇ ਵੱਜ ਗਏ ਸਾਢੇ ਨੌ, ਹੋਟਲ ਪਹੁੰਚ ਗਏ ਅਸੀਂ। ਕਮਰਾ ਲਈਏ ਪਹਿਲਾਂ ਦਾ, ਫਿਰ ਵਲੌਗ ਦੀ ਸਮਾਪਤੀ ਕਰਾਂਗੇ। ਖੁਸ਼ ਆ ਬੰਦਾ ਪੂਰਾ ਸਾਡੇ। ਕੱਲ ਨੂੰ ਚੱਲਾਂਗੇ ਕੰਗਾਰੂਆਂ ਕੋਲੇ, ਅੱਜ ਦਾ ਦਿਨ ਹੋਰ ਵੇਟ ਕਰ ਲਓ। ਓਕੇ ਓ
ਆ ਆ ਆ ਓਕੇ ਓਕੇ ਓਕੇ, ਕੱਲ ਨੂੰ ਚੱਲਾਂਗੇ।
ਹਾਂ, ਚਲੋ ਚੱਲਦੇ ਆ ਕਮਰੇ। ਚੱਕਦਾ ਪੁੱਤ, ਚੱਕਦਾ।
ਆ ਗਾ ਆ। ਆਹਾ ਆਹਾ, ਇਹ ਪਏ ਪੁੱਤ।
ਆਹਾ, ਰਣਜਿੰਦਰ ਰਾਮ ਕਰੂਗਾ ਹੁਣ।
ਆਹਾ,
ਕਮਰੇ 'ਚ ਪਹੁੰਚ ਗਿਆ ਜੀ। ਜਵਾਕ ਦੀ ਢੂਹੀ ਸਿੱਧੀ ਕਰਾਈਏ ਨਾਲੇ ਆਪ ਕਰੀਏ। ਚੀਚੀ ਕਿੱਚੀ ਕਿੱਚੀ ਯਾ।
ਐਂ ਖੁਸ਼ ਰਹਿੰਦੇ ਆ ਅਸੀਂ, ਹਨਾ?
ਸੋ ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣਾ ਆਉਣ ਵਾਲਾ ਸਫ਼ਰ ਹੈਗਾ ਮੈਲਬਰਨ ਤੱਕ ਦਾ, ਉਹ ਹੁਣ ਤੁਹਾਨੂੰ ਕੱਲ ਦੇ ਵਲੌਗ 'ਚ ਦਿਖਾਵਾਂਗੇ। ਤੇ ਜਿਵੇਂ ਤੁਹਾਨੂੰ ਏਅਰਪੋਰਟ ਤੇ ਦੱਸੀ ਸੀਗਾ, ਸਿਰਫ ਨਿਆਣੇ ਕਰਕੇ ਅਸੀਂ ਥੋੜੀ ਜਿਹੀ ਰੈਸਟ ਰੱਖੀ ਹੈ ਵਿੱਚ ਤੇ ਲੇਓਵਰ ਰੱਖਿਆ ਸੀਗਾ ਆਪਣਾ। ਤੇ ਬਾਕੀ ਮੈਂ ਤੁਹਾਨੂੰ ਇੰਪੋਰਟੈਂਟ ਚੀਜ਼ ਹੈ ਜਿਹੜੀ ਉਹ ਦੱਸਦਾ। ਮੈਲਬਰਨ ਅਸੀਂ ਪਹੁੰਚ ਰਹੇ ਹਾਂ ਜੀ ਦਸ ਤਰੀਕ ਨੂੰ ਸ਼ਾਮ ਨੂੰ, ਅਸੀਂ ਪੰਜ ਵਜੇ ਮੈਲਬਰਨ ਪਹੁੰਚਣਾ, ਕਿਉਂਕਿ ਬਹੁਤ ਸਾਰਿਆਂ ਦੇ ਈਮੇਲ ਮੈਸੇਜ ਆ ਰਹੇ ਵੀ ਮੈਲਬਰਨ ਕਦੋਂ ਆ ਰਹੇ ਹੋ, ਕਦੋਂ ਆ ਰਹੇ ਹੋ।
ਦਸ ਤਰੀਕ ਨੂੰ ਪੰਜ ਵਜੇ ਸਾਡੀ ਫਲਾਈਟ ਪਹੁੰਚ ਜਾਣੀ ਹੈਗੀ। ਤੇ ਬਾਕੀ ਆਪਣਾ ਮੀਟਅਪ ਵੀ ਹੈਗਾ ਤੇਰਾਂ ਸਤੰਬਰ ਦਾ, ਉਹਦੀ ਡੀਟੇਲ ਮੈਂ ਤੁਹਾਨੂੰ ਇੱਥੇ ਦੁਬਾਰਾ ਫਿਰ ਮੈਂਸ਼ਨ ਕਰ ਦਿੰਦਾ ਤੇ ਮੇਰੇ ਅਹ, ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਫਰੈਂਡ ਆ, ਉਹਨਾਂ ਦਾ ਨੰਬਰ ਮੈਂ ਤੁਹਾਨੂੰ ਇੱਥੇ ਮੈਂਸ਼ਨ ਕਰ ਦੇਣਾ। ਕੋਈ ਪੁੱਛਣਾ ਹੋਵੇ, ਤੁਸੀਂ ਉਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਆ। ਤੇ ਤੇਰਾਂ ਸਤੰਬਰ ਨੂੰ ਦਿਨ ਸੈਟਰਡੇ ਮੇਰੇ ਖਿਆਲ 'ਚ ਬਣਦਾ, ਉਦਣ ਅਸੀਂ ਮੈਲਬਰਨ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। ਤੁਸੀਂ ਆਇਓ ਤੇ ਅਸੀਂ ਤੁਹਾਡੀ ਉਡੀਕ ਕਰਾਂਗੇ। ਬਾਕੀ ਹੁਣ ਅੱਗੇ ਦਾ ਜਿਹੜਾ ਸਫ਼ਰ ਹੈ, ਉਹ ਤੁਸੀਂ ਕੱਲ ਦੇ ਵਲੌਗ 'ਚ ਦੇਖਿਓ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।